ਤਾਂ ਪੰਜਾਬ ਭਰ ਦੇ ਫਰਦ ਕੇਂਦਰਾਂ ਦੇ ਵਿੱਚ ਅੱਜ ਕੰਮਕਾਜ ਪੂਰੀ ਤਰ੍ਹਾਂ ਠੱਪ ਰਹੇਗਾ। ਫਰਦ ਕੇਂਦਰ ਕੰਪਿਊਟਰ ਆਪਰੇਟਰ ਐਸੋਸੀਏਸ਼ਨ ਰਜਿਸਟਰਡ ਇੱਕ ਸੌ ਬੱਤੀ ਪੰਜਾਬ ਦੇ ਵੱਲੋਂ ਤਨਖਾਹਾਂ ਨਾ ਮਿਲਣ ਅਤੇ ਫਿਊਚਰ ਨੂੰ ਲੈ ਕੇ ਅਨਿਸ਼ਚਿਤਤਾ ਦੇ ਵਿਰੋਧ ਦੇ ਵਿੱਚ ਅੱਜ ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਮੁਕੰਮਲ ਹੜਤਾਲ ਕੀਤੀ ਗਈ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਹੀਨਿਆਂ ਤੋਂ ਤਨਖਾਹਾਂ ਅਟਕੀਆਂ ਹੋਈਆਂ ਨੇ, ਪਰ ਨਾ ਸਰਕਾਰ ਅਤੇ ਨਾ ਹੀ ਸੰਬੰਧਿਤ ਕੰਪਨੀ ਕੋਈ ਧਿਆਨ ਦੇ ਰਹੀ ਹੈ। ਹੜਤਾਲ ਕਾਰਨ ਫਰਦ ਕੇਂਦਰਾਂ ਦੀ ਸੇਵਾ ਬੰਦ ਰਹਿਣ ਦੇ ਨਾਲ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਆਪਣਾ ਨਾਮ ਦੱਸ ਦਿਓ ਫਿਰ ਇਹ ਦੱਸਿਓ।
ਮੇਰਾ ਨਾਮ ਸੁਖਵਿੰਦਰ ਕੌਰ ਆ ਜੀ।
ਇਹ ਹੜਤਾਲ ਕਿਸ ਕਾਰਨ ਵਸ਼ ਰੱਖੀ ਗਈ ਹੈ?
ਦੇਖੋ ਜੀ, ਕੱਲ੍ਹ ਨੂੰ ਲੋਹੜੀ ਦਾ ਤਿਉਹਾਰ ਆ, ਸਾਡੀ ਹਾਲੇ ਤੱਕ ਤਨਖਾਹ ਵੀ ਨਹੀਂ ਆਈਆਂ ਹੈਗੀਆਂ। ਸਾਨੂੰ ਆਉਣ ਮਤਲਬ ਸਾਡੇ ਫਿਊਚਰ ਦਾ ਵੀ ਕੋਈ ਸਾਨੂੰ ਅਤਾ ਪਤਾ ਨਹੀਂ ਹੈਗਾ। ਅਸੀਂ ਤਾਂ ਇਹੀ ਕਹਾਂਗੇ, ਨੀ ਬਾਣੀ ਸਰਕਾਰੇ, ਝੂਠੇ ਨਿਕਲੇ ਤੇਰੇ ਲਾਰੇ, ਸਾਰੇ ਵਿਹਲੇ ਕਰਦੀ ਜਾਂਦੀ ਆ ਤੂੰ ਕੱਚੇ ਮੁਲਾਜ਼ਮ ਸਾਰੇ।
ਇਹ ਕਿੰਨ ਇਹ ਕਦੋਂ ਦੀਆਂ ਰੁਕੀਆਂ ਹੋਈਆਂ ਨੇ ਤਨਖਾਹਾਂ, ਕਿੰਨੇ ਚਿਰ ਤੋਂ?
ਦੇਖੋ ਜੀ, ਪਿਛਲੇ ਅਸੀਂ ਹਰ ਇੱਕ ਵਾਰ ਕੰਮ ਬੰਦ ਕਰਕੇ ਹੀ ਆਪਣੀ ਤਨਖਾਹ ਪਵਾਉਂਦੇ ਹਾਂ। ਹਰ ਸਾਨੂੰ ਤਨਖਾਹ ਆਪਣੇ ਆਪ ਨਹੀਂ ਪਈ ਜਾਂਦੀ ਹੈਗੀ। ਘੱਟੋ ਘੱਟ ਪੰਦਰਾਂ, ਹਰ ਵਾਰ ਮਹੀਨੇ ਦੇ ਪੰਦਰਾਂ ਦਿਨ ਲੱਗ ਜਾਂਦੇ ਨੇ ਜਦੋਂ ਸਾਨੂੰ ਸੈਲਰੀ ਆਉਂਦੀ ਹੈ। ਉਹ ਵੀ ਸਾਨੂੰ ਹੜਤਾਲ ਹੀ ਕਰਨੀ ਪੈਂਦੀ ਹੈ ਸੈਲਰੀ ਪਾਉਣ ਦੇ ਲਈ।
ਇਸ ਤੇ ਉੱਪਰਲੀ ਕੰਪਨੀ ਹੋ ਗਈ ਜਾਂ ਕੋਈ ਸਰਕਾਰੀ ਹਾਂ।
ਸੀਐਮਐਸ ਕੰਪਨੀ ਸੀ ਜਿਹਦੇ ਅੰਦਰ ਉਹਦਾ ਕਹਿੰਦੇ ਠੇਕਾ ਖਤਮ ਹੋ ਗਿਆ।
ਅੱਛਾ ਜੀ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ, ਠੇਕਾ ਖਤਮ ਹੋ ਗਿਆ, ਤੁਸੀਂ ਕਿਹਾ ਸੀ ਅਸੀਂ ਠੇਕੇਦਾਰ ਹੀ ਨਹੀਂ ਰੱਖਣੇ, ਅਸੀਂ ਠੇਕੇਦਾਰ ਹੀ ਕੱਢਾਂਗੇ ਆਪਣੇ ਵਿੱਚੋਂ।
ਹੂੰ
ਠੇਕੇਦਾਰ ਕੱਢਿਆ, ਅਸੀਂ ਮੁਲਾਜ਼ਮਾਂ ਨੂੰ ਸਿੱਧੀ ਤਨਖਾਹ ਦੇਵਾਂਗੇ।
ਹੂੰ
ਪਰ ਸਾਡਾ ਤਾਂ ਨਾ ਸਿੱਧੀ ਤਨਖਾਹ ਹੋਈ, ਸਾਨੂੰ ਹਰੇਕ ਵਾਰ ਜਗਾਉਣਾ ਹੀ ਪੈਂਦਾ ਕਿ ਸਾਨੂੰ ਤਨਖਾਹ ਦੇ ਦਿਓ ਜੀ।
ਠੀਕ। ਤੇ ਫਿਰ ਦੱਸ ਦਿਓ, ਹਾਂ, ਅੱਜ ਫਰਦ ਕੇਂਦਰ ਦੀ ਹੜਤਾਲ ਹੈ, ਇਹ ਕਿਸ ਕਾਰਨ ਵਾਸਤੇ ਹੜਤਾਲ ਰੱਖੀ ਗਈ ਹੈ?
ਓਕੇ, ਮੇਰਾ ਨਾਮ ਅਮਨਦੀਪ ਸਿੰਘ, ਡਿਸਟ੍ਰਿਕਟ ਲੁਧਿਆਣਾ ਪ੍ਰਧਾਨ। ਅਤੇ ਸਾਡਾ ਜੀ ਸਾਰੇ ਜ਼ਿਲ੍ਹੇ ਦੀ ਉਹ ਫਰਦ ਕੇਂਦਰ ਦੀ ਹੜਤਾਲ ਆ। ਉਹਦਾ ਮੁੱਖ ਕਾਰਨ ਸਾਡੀਆਂ ਸੈਲਰੀਆਂ ਅਤੇ ਸਾਡਾ ਉੱਜਲ ਭਵਿੱਖ, ਆਉਣ ਵਾਲਾ ਭਵਿੱਖ ਸੁਰੱਖਿਅਤ ਨਹੀਂ ਹੈਗਾ। ਅਤੇ ਅਸੀਂ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਸਾਡੀ ਆਉਣ ਵਾਲੀ ਜਿਹੜੀ ਜੋਬ ਆ ਉਹਨੂੰ ਸਿਕਿਉਰ ਕੀਤਾ ਜਾਵੇ ਅਤੇ ਸਾਡਾ ਈ ਐਸ I, ਜਿਨ੍ਹਾਂ ਸਾਡੇ ਮੈਂਬਰਾਂ ਦਾ ਈ ਐਸ I card ਨਹੀਂ ਬਣਿਆ, ਉਹ ਬਣਾਇਆ ਜਾਵੇ। ਕਈਆਂ ਦਾ ਈ ਪੀ ਐਫ ਨਹੀਂ ਕੱਟ ਹੋ ਰਿਹਾ, ਉਹ ਵੀ ਕੱਟ ਹੋਵੇ। ਸਰਕਾਰ ਅੱਗੇ ਗੁਜ਼ਾਰਿਸ਼ ਆ ਸਾਡੀ। ਸਾਡਾ ਅੱਜ ਪੰਦਰਾਂ ਦੀਆਂ ਪੰਦਰਾਂ ਲੁਧਿਆਣੇ ਦੀਆਂ ਜਿਹੜੀਆਂ ਤਹਿਸੀਲਾਂ ਨੇ, ਉਹ ਪੂਰਨ ਤੌਰ 'ਤੇ ਬੰਦ ਆ। ਮੈਂ ਕਿਸਾਨ ਭਰਾਵਾਂ ਅੱਗੇ ਮਾਫੀ ਦੇ ਜਾਚਕ ਹਾਂ ਕਿ ਅੱਜ ਅਸੀਂ ਆਪਣਾ ਕੰਮ ਬੰਦ ਰੱਖਾਂਗੇ। ਇਸ ਕਰਕੇ ਅਸੀਂ ਕੋਈ ਵੀ ਅੱਜ ਡਾਟਾ ਐਂਟਰੀ ਅਤੇ ਫਰਦ ਦਾ ਕੰਮ ਨਹੀਂ ਕਰਾਂਗੇ। ਸਾਡੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਆ ਕਿ ਜਲਦ ਤੋਂ ਜਲਦ ਸਾਡਾ ਹੱਲ ਕਰਾਇਆ ਜਾਵੇ। ਕੱਲ੍ਹ ਲੋਹੜੀ ਦਾ ਤਿਉਹਾਰ ਆ, ਉਹਦੇ ਕਰਕੇ ਸਾਨੂੰ ਸਾਰੇ ਆਪਰੇਟਰ ਯੂਨੀਅਨ ਨੂੰ, ਸਾਰੇ ਮੇਰੇ ਭੈਣ ਭਰਾਵਾਂ ਨੂੰ ਸੈਲਰੀ ਦੀ ਬਹੁਤ ਲੋੜ ਆ। ਤਿਉਹਾਰ ਹੋਣ ਕਰਕੇ ਸੈਲਰੀ ਦੀ ਬਹੁਤ ਲੋੜ ਆ। ਇਸ ਕਰਕੇ ਸਾਡੀ ਜਿਹੜੀ ਸੈਲਰੀ ਆ, ਉਹ ਬਾਅਦ ਦੁਪਹਿਰ ਤੱਕ ਤੁਰੰਤ ਮੁਹੱਈਆ ਕਰਾਈ ਜਾਵੇ। ਅਗਰ ਕੋਈ ਵੀ ਸਰਕਾਰ ਜਾਂ ਕੰਪਨੀ ਜਿਹੜੀ ਸਾਡੀ ਆ ਸਾਡੀ ਸੁਣਵਾਈ ਨਹੀਂ ਕਰਦੀ, ਤਾਂ ਅਸੀਂ ਅੱਗੇ ਹੋਰ ਤਿੱਖਾ ਸੰਘਰਸ਼ ਕਰਾਂਗੇ। ਅਸੀਂ ਆਪਣੀ ਜਿਹੜੀ ਹੜਤਾਲ ਆ, ਉਹਨੂੰ ਪੂਰਨ ਤੌਰ 'ਤੇ ਇੱਦਾਂ ਹੀ ਰੱਖਾਂਗੇ, ਅੱਗੇ ਹੋਰ ਇਹਨੂੰ ਬੜਾਵਾ ਦੇਵਾਂਗੇ।
ਇਹੀ ਗੁਜ਼ਾਰਿਸ਼ ਆ ਕਿ ਸਾਡਾ ਜਿਹੜੀ ਮੰਗਾਂ ਨੇ ਉਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਠੇਕਾ ਸੰਘਰਸ਼ ਯੂਨੀਅਨ ਦੇ ਨਾਲ ਅਸੀਂ ਰਲ ਕੇ ਚੌਵੀ ਤਰੀਕ ਨੂੰ ਦਿੜਬੇ ਵੀ ਜਾਵਾਂਗੇ। ਸੋਲਾਂ ਤੇ ਵੀਹ ਤਰੀਕ ਦਾ ਜਿਹੜਾ ਪ੍ਰੋਗਰਾਮ ਆ ਠੇਕਾ ਸੰਘਰਸ਼ ਯੂਨੀਅਨ ਦਾ ਜਾਂ ਸਾਡੇ ਕਿਸਾਨ ਭਰਾਵਾਂ ਦਾ, ਅਸੀਂ ਉਹਦਾ ਵੀ ਸਹਿਯੋਗ ਕਰਾਂਗੇ। ਇਸ ਕਰਕੇ ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਸਾਡੀ ਮੰਗਾਂ ਵੱਲ ਧਿਆਨ ਦਿੱਤਾ ਜਾਵੇ ਤੇ ਸਾਡੀਆਂ ਮੰਗਾਂ ਛੇਤੀ ਪੂਰੀਆਂ ਕਰਵਾਈਆਂ ਜਾਣ।
ਹਾਂਜੀ, ਇਹ ਜਿਹੜੀ ਹੜਤਾਲ ਆ, ਪੰਦਰਾਂ ਤੁਸੀਂ ਤਹਿਸੀਲਾਂ ਦੱਸੀਆਂ ਨੇ ਲੁਧਿਆਣੇ ਜ਼ਿਲ੍ਹੇ ਦੀਆਂ, ਇਕੱਲੀਆਂ ਲੁਧਿਆਣੇ ਜ਼ਿਲ੍ਹੇ ਦੀਆਂ ਨੇ ਜਾਂ ਪੂਰੇ ਪੰਜਾਬ ਲੈਵਲ 'ਤੇ?
ਇਕੱਲੇ ਲੁਧਿਆਣੇ ਜ਼ਿਲ੍ਹੇ ਦੀਆਂ ਨਹੀਂ, ਸਾਡੇ ਪੰਜਾਬ ਪੱਧਰ ਦੀ ਹੜਤਾਲ ਅੱਜ। ਸਾਡੇ ਘੱਟੋ ਘੱਟ ਸਾਰੇ ਜ਼ਿਲ੍ਹੇ ਹੀ ਬੰਦ ਆ ਪੂਰਨ ਤੌਰ ਤੇ ਅੱਜ।
ਇਹ ਹੜਤਾਲ ਕਿੰਨੇ ਦਿਨ ਰਹੇਗੀ?
ਇਹ ਹੜਤਾਲ ਜਦ ਤੱਕ ਸਾਡੀ ਕੋਈ ਕੋਈ ਮੰਗਾਂ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ, ਸਾਡੀਆਂ ਸੈਲਰੀਆਂ ਜਿਹੜੀਆਂ ਨਹੀਂ ਪੈਂਦੀਆਂ, ਤਾਂ ਅਸੀਂ ਪੂਰਨ ਤੌਰ ਤੇ ਬੰਦ ਰੱਖਾਂਗੇ।
ਜੀ।